ਉਹ ਵੀ ਸੱਜਣੋ, ਧਾਰਾ ਵੀਰ ਕਹਿੰਦਾ ਸੀ ਵੀ ਆਹ ਮਹੀਂ ਦੀਆਂ ਆਪਾਂ ਜ਼ਰੂਰ ਚੈੱਕ ਕਰਾਉਣੀਆਂ, ਤੇ ਤੁਸੀਂ ਚੈੱਕ ਕਰ ਲਓ। ਆਪਾਂ ਸਟਾਰਟਿੰਗ 'ਚ ਹੀ ਲਾ ਦਿਆਂਗੇ ਕੱਟ ਕੇ ਇਹ, ਕਿਉਂਕਿ ਚਵਾਈ ਚੈੱਕ ਕਰਾਉਣੀ ਆ। ਵੀਰ ਕਹਿੰਦਾ ਵੀ ਬਾਰਾਂ ਕਿਲੋ ਕੰਡੇ ਤੇ ਰੱਖਣ ਵਾਲਾ, ਕਹਿੰਦਾ ਕੰਡਾ ਆਪਦਾ ਲੈ ਆਇਓ ਤੇ ਪਝੱਤਰ ਹਜ਼ਾਰ 'ਚ ਮਿਲਣੀ ਪੰਦਰਾਂ ਕਿਲੋ ਵਾਲੀ।
ਕੰਡੇ ਤੇ ਰੱਖਣ ਵਾਲਾ ਜੀ। ਤੂੰ ਵੇਖ ਥਣ ਵੇਖੋ ਵੀਰ ਜੀ, ਪੰਦਰਾਂ ਕਿਲੋ ਦੁੱਧ ਦੇਗੀ ਇਹ, ਗੱਲਾਂ ਗੱਲਾਂ ਨਾਲ ਨਹੀਂ ਹੋਊਗਾ।
ਹਾਂ, ਜਿਹੜੇ ਬਾਰਾਂ ਵੀਰੇ ਹੁਣ ਤਾਜੀ ਥੱਲੇ ਹੀ ਆ, ਮਗਰ ਵੀ ਕੱਟੀ।
ਪੰਦਰਾਂ ਕਿਲੋ, ਪੰਦਰਾਂ ਕਿਲੋ ਦੁੱਧ ਇਹਨੇ ਦੇਣਾ ਵਾ।
ਬੜਾ ਪਸਮਾ ਸਿੱਟਿਆ ਯਾਰ ਵੀਰੇ ਕਰਮ ਵਾਲੀ ਨੇ, ਖਰੀ ਆ ਪੂਰੀ ਖਰੀ।
ਵੀਰ ਜੀ ਚੋ ਚੋਣ ਵੇਖੋ ਹੁਣ ਇਹਦੀ,
ਵੇਖੋ ਸੱਜਣੋ, ਗਾਂ ਨਾਲੋਂ ਵੀ ਮੋਟੀ।
ਵੇਖੋ ਮੋਟੀ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਜੋਗੋ ਜੋਗੋਵਾਲ ਬੇਦੀਆਂ, ਤਹਿਸੀਲ ਆ ਗਈ ਕਲਾਨੌਰ ਤੇ ਸੱਜਣੋ ਜ਼ਿਲ੍ਹਾ ਆ ਗਿਆ ਗੁਰਦਾਸਪੁਰ। ਕਲਾਨੌਰ ਇੱਥੋਂ ਨਜ਼ਦੀਕ ਹੀ ਮੰਨ ਕੇ ਚੱਲੋ ਵੀ ਮੇਨ ਸ਼ਹਿਰ ਆ, ਤੇ ਵਪਾਰ ਲੈਣ ਦਾ ਕੰਮ ਆ ਸੱਜਣੋ। ਤੇ ਉਸ ਵਪਾਰ ਲੈਣ ਚ ਆਈਆਂ ਪੰਜ ਮੱਝਾਂ ਝੋਟੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜਿਹੜੀ ਵੀ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਵੇਖੋ ਝੋਟੀ ਸਟਾਰਟਿੰਗ ਦੇ ਵਿੱਚ ਚੱਲਦੀ ਸਾਰੀ ਜੈਡ ਬਲੈਕ ਆ ਸੱਜਣੋ, ਚੰਗੀ ਕੁਆਲਿਟੀ ਆ, ਸੂਣ ਵਾਲੀ ਆ। ਅੱਗੇ ਮੱਝ ਨਾਲ ਗੱਲਾਂ ਬਾਤਾਂ ਹੋਈਆਂ, ਬਹੁਤ ਚੰਗਾ ਦੁੱਧ ਦੱਸਦੇ ਵੀਰ ਹਰੀ, ਤੇ ਆਹ ਕੱਟੀ ਵੀ ਚੰਗੀ। ਤੇ ਸੱਜਣੋ ਆਪਣੀ ਆਪਣੀ ਜਗ੍ਹਾ ਤੇ ਸਾਰੇ ਪਸ਼ੂ ਚੰਗੇ ਆ। ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਆਹ ਝੋਟੀ ਤੋਂ ਸ਼ੁਰੂ ਕਰਦੇ ਹਾਂ ਆਪਾਂ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਤੇ ਕਰਕੇ ਗੱਲਬਾਤ ਤੇ ਕਰਿਓ ਖਰੀਦਦਾਰੀ। ਧੰਨਵਾਦ, ਐਂਡ ਤੱਕ ਜੁੜੇ ਰਹੋ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਾਰਿਆਂ ਨੂੰ Sandhu farm dairy dairy farm ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹਨਾ, ਤੇ ਪ੍ਰਮਾਤਮਾ ਚੜ੍ਹਦੀ ਕਲਾ ਕਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਬਿਲਕੁਲ ਜੀ ਬਿਲਕੁਲ, ਮਹਾਰਾਜ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਜੀ।
ਤੇ ਵੀਰੇ ਆਪਣਾ ਨਾਂ?
ਵੀਰ ਜੀ ਗੁਰਮੀਤ ਸਿੰਘ ਮੇਰਾ ਨਾਮ ਹੈ, ਪਿੰਡ ਜੋਗਵਾਲ ਬੇਦੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਪੈਂਦਾ ਜੀ।
ਹਾਂਜੀ, ਠੀਕ ਆ। ਮੋਬਾਈਲ ਨੰਬਰ ਮੇਰੇ ਵੀਰ ਦਾ
ਇਕਿਆਸੀ ਨੌ ਸੱਠ ਨੜਿਨਵੇਂ ਚਾਰ ਚੌਂਹਠ, ਇਕਿਆਸੀ ਨੌ ਸੱਠ ਨੜਿਨਵੇਂ ਚਾਰ ਚੌਂਹਠ।
ਇੱਕ ਵਾਰੀ ਹੋਰ ਰਿਪੀਟ ਕਰੀ। ਤੇ ਆਪਣਾ ਵਪਾਰ ਦਾ ਕੰਮ?
ਵਪਾਰ ਦਾ ਕੰਮ ਹੈ ਜੀ ਵੀਰ।
ਠੀਕ ਆ। ਤੇ ਆਹ ਝੋਟੀ ਆਪਣੀ ਕਿਹੜਾ ਸੂਆ ਸੂੰਦੀ ਸ਼ਾਹ ਜੀ?
ਇਹ ਵੀਰ ਜੀ ਦੂਜਾ ਸੂਆ ਸੂੰਦੀ ਆ, ਜੈਡ ਬਲੈਕ ਝੋਟੀ ਆ।
ਠੀਕ ਆ, ਹਾਂ, ਸਾਰੀ ਸ਼ਾਹ ਕਾਲੀ।
ਬਿਲਕੁਲ ਜੀ, ਹਾਂਜੀ।
ਤੇ ਹਾਂਜੀ,
ਫੁੱਲ ਕੁਆਲਿਟੀ ਦੀ ਝੋਟੀ ਹੈ ਜੀ, ਸਿੰਗ ਚੰਗਾ, ਕੱਦ ਕਾਠ ਦੀ ਫੁੱਲ ਹੈ ਜੀ,
ਹਾਂ, ਕੱਦ ਕਾਠ ਚੰਗਾ ਸੱਜਣੋ, ਥਣ ਚਵਾਈ ਵਾਲਾ।
ਥਣ ਬਿਲਕੁਲ ਚੰਗਾ ਵੀਰ ਜੀ,
ਤੇ ਵੀਰੇ ਟਿੱਪੀ ਟੁੱਪੀ ਐਨ ਓਕੇ ਨਾ?
ਬਿਲਕੁਲ ਭਾਜੀ ਪੋਲੀ ਧਾਰ ਹੈ ਰੂੰ ਵਰਗੀ।
ਠੀਕ ਆ। ਤੇ ਦਿਨ ਤਾਂ ਤਿਆਰੀ ਆ ਵੀ ਸੂਣ ਨੂੰ ਤਿਆਰ ਹੀ ਆ, ਰਾਤ ਨੂੰ ਸੂਪੇ, ਸ਼ਾਮ ਨੂੰ ਸੂਪੇ ਕਰਮਾਂ ਵਾਲੀ।
ਦਿਨ ਤਿਆਰੀ ਆ ਵੀਰ ਜੀ, ਤਿਆਰ ਹੈ। ਹਾਂਜੀ ਹਾਂਜੀ ਹਾਂਜੀ, ਬਸ ਇੱਕ ਸੂਆ ਦੂਸਰਾ ਜੀ।
ਤੇ ਸੂਆ ਦੂਜਾ। ਤੇ ਵੀਰੇ ਪਹਿਲਣ ਨੇ ਥੱਲੇ ਕਿੰਨਾ ਦੁੱਧ ਇਹਦੇ?
ਭਾਜੀ ਵੇਖੋ, ਜਿੰਨਾ ਕੋਲੋਂ ਲਿਆਂਦੀ ਆ ਚੰਗੇ ਮਤਲਬ ਸੀਮਨ ਦੀ ਝੋਟੀ ਆ। ਪਹਿਲਾਂ ਵੀ ਇਹ ਇਹਨੇ ਪਹਿਲਾਂ ਨੇ ਦੁੱਧ ਬਾਰਾਂ ਕਿਲੋ ਦਿੱਤਾ ਹੋਇਆ ਆ।
ਠੀਕ ਆ, ਠੀਕ ਆ,
ਆਸ ਕਰਨੇ ਆ ਕਿ ਇਸ ਟਾਈਮ ਕੋਈ ਜ਼ਿਆਦਾ ਨਹੀਂ ਤੇ ਦੋ ਕਿਲੋ ਤੇ ਵੱਧ ਦਊਗੀ, ਚੌਦਾਂ ਕਿਲੋ ਦੀ ਆਸ ਕਰਨੀ ਆ ਇਸ ਵਾਰੀ ਆਪਾਂ।
ਓਕੇ।
ਹਾਂਜੀ
ਬਾਕੀ ਅਗਲਾ ਜਿਵੇਂ ਸਾਂਭੂਗਾ ਉਸ ਹਿਸਾਬ ਨਾਲ ਦੁੱਧ ਚੋਲੂਗਾ ਹਨਾ।
ਬਿਲਕੁਲ ਜੀ, ਬਾਕੀ ਅੱਗੇ ਸੇਵਾ ਦਾ, ਸੇਵਾ ਕੋਈ ਕਰੇ ਹੋ ਸਕਦਾ ਪੰਦਰਾਂ ਸੋਲਾਂ ਕਿਲੋ ਵੀ ਚੋ ਸਕਦਾ ਜੀ।
ਸੇ ਤੇ ਹੋ ਸਕਦਾ ਜੇ ਨਾ ਕਰੇ ਤਾਂ ਦਸ ਆ ਫੋਨ ਕਰ ਲਈ ਮਾੜਾ।
ਹਾਂਜੀ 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 ਬਿਲਕੁਲ
ਤੇ ਸੱਜਣੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸੀ ਨਾ, ਸਾਰੀ ਜੈਡ ਬਲੈਕ, ਇੱਥੋਂ ਪੂਛ ਚੈੱਕ ਕਰ ਲਓ, ਥਣ ਬਹੁਤ ਕੰਮ ਦਾ ਲੱਗਾ ਤੇ ਬਰੀਕ ਚਮੜੀ ਦੀ ਝੋਟੀ। ਤੇ ਬਾਈ ਜੀ ਦੂਜਾ ਭਾਰ ਪੂਰਨ ਨੂੰ ਓਕੇ ਆ ਨਾ ਜਮਾ?
ਬਿਲਕੁਲ ਭਾਜੀ, ਫੁੱਲ ਗਰੰਟੀ ਆ ਥਣ ਦੀ, ਭਾਰ ਦੀ, ਹਰ ਇੱਕ ਚੀਜ਼ ਦੀ ਫੁੱਲ ਗਰੰਟੀ ਆ।
ਫੁੱਲ ਗਾਰੰਟੀ ਵਾਲੀ ਝੋਟੀ ਆਪਣੀ।
ਤੇ ਬਾਕੀ ਆਪਣੇ ਕੋਲ ਇਸ ਪੰਜ ਨੇ, ਰੇਟ ਆਪਾਂ ਨਿੱਕੇ ਨਿੱਕੇ ਪਾਉਣੇ ਨੇ, ਬਿਲਕੁਲ ਜਾਇਜ਼ ਜਾਇਜ਼ ਮੁੱਲ।
ਹਾਂਜੀ, ਅੱਛਾ, ਵੀ ਜਿਹੜੀ ਜਾਇਜ਼ ਮੁੱਲ।
ਹਾਂਜੀ ਵੀਰ ਜੀ, ਵੀਰ ਜੀ ਵੇਖੋ, ਇਹ ਝੋਟੀ ਮੰਗਣ ਨੂੰ ਵੇਚਣ ਵਾਲੇ ਵੀਰ ਜੀ ਇਹੋ ਜਿਹੀ ਝੋਟੀ ਲੱਖ ਦੀ ਵੇਚ ਦਿੰਦੇ, ਲੱਖੋਂ ਬਾਹਰ ਵੀ ਵੇਚ ਦਿੰਦੇ ਨੇ।
ਆ ਝੋਟੀ ਦਾ ਕੀ ਮੁੱਲ ਕਰਦੇ?
ਆਪਾਂ ਕੋ ਵਪਾਰੀ ਮਾਲ ਲੈਂਦੇ, ਵਪਾਰੀਆਂ ਵਾਲਾ ਹੀ ਅੱਜ ਰੇਟ ਕਰ ਦੇਣਾ ਵਾ ਇਹਦਾ ਵੀਰ ਜੀ।
ਠੀਕ ਆ,
ਹਾਂ ਨਾ ਪਚਾਸੀ ਹਜ਼ਾਰ ਦੀ ਝੋਟੀ ਦੇ ਦੇਣੀ, ਫੁੱਲ ਵੱਡੀ ਝੋਟੀ ਆ। ਵੇਖੋ ਜੀ, ਏਡੀ ਕੋਈ ਝੋਟੀ ਦਊਗਾ ਨਹੀਂ ਪਚਾਸੀ ਹਜ਼ਾਰ।
ਕਿਆ ਬਾਤ ਆ, ਵਾਕਈ ਕੋਈ ਸ਼ੱਕ ਨਹੀਂ ਸੱਜਣੋ, ਪਚਾਸੀ ਹਜ਼ਾਰ ਦੀ, ਕਿਆ ਬਾਤ ਆ।
ਜੈਡ ਬਲੈਕ ਝੋਟੀ ਆ ਜੀ, ਚੌਦਾਂ ਪੰਦਰਾਂ ਕਿਲੋ ਵਾਲੀ, ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਕੋਈ ਦਊਗਾ ਨਹੀਂ ਜੀ ਪਚਾਸੀ ਹਜ਼ਾਰ
ਨਹੀਂ ਦਿੰਦੇ ਵੀਰੇ, ਕੋਈ ਸ਼ੱਕ ਨਹੀਂ ਸੱਜਣੋ, ਸਾਰੀ ਜੈਡ ਬਲੈਕ ਤੇ ਪਚਾਸੀ ਹਜ਼ਾਰ ਰੁਪਈਆ, ਤੇ ਉਹਦੇ ਚੋਂ ਵੀ ਛੋਟ ਛੱਪਾ ਹੋ ਜਾਣਾ ਹਨਾ।
ਹਜ਼ਾਰ ਦੀ। ਹਾਂਜੀ ਛੋਟ ਵੀਰ ਜੀ ਹਜ਼ਾਰ ਰੁਪਇਆ ਛੋਟ ਕਰਾਂਗੇ, ਚੁਰਾਸੀ ਹਜ਼ਾਰ ਰੁਪਇਆ ਲਵਾਂਗੇ
ਨਹੀਂ ਠੀਕ ਆ ਯਾਰ, ਕੋਈ ਸ਼ੱਕ ਨਹੀਂ ਵੀਰੇ, ਓਕੇ ਰਿਪੋਰਟ ਝੋਟੀ ਆ ਸੱਜਣੋ। ਦੁੱਧ ਨੂੰ ਬਹੁਤ ਖਰੀ ਨਿਕਲੂਗੀ ਕਿਉਂਕਿ ਥਣਾਂ ਨੂੰ ਭਲ ਪਾ ਗਈ ਆ ਤੇ ਬਿਲਕੁਲ ਕਾਗਜ਼ ਵਰਗੀ। ਚੈੱਕ ਕਰੋ ਲੇਵਾ ਭਾਂਡਾ, ਪਚਾਸੀ ਦੀ, ਹਜ਼ਾਰ ਛੋੜ, ਚੁਰਾਸੀ ਚ ਆ ਜਾਣੀ ਆ ਘਰੇ ਤੁਹਾਡੇ। ਤੇ ਵੀਰੇ ਆਹ ਮੱਝ ਆਪਣੀ ਕਿਹੜਾ ਸੂਆ?
ਵੀਰ ਜੀ। ਇਹਦਾ ਤੀਸਰਾ ਸੂਆ ਜੀ, ਪੁੱਤ ਖੋਲੋ, ਤੀਸਰਾ ਸੂਆ ਵੀਰ ਜੀ।
ਪੁੱਤ ਖੋਲੀ ਇਹਨੂੰ ਵੀ। ਤੀਜਾ ਸੂਆ,
ਇਸ ਟਾਈਮ ਬਾਰਾਂ ਕਿਲੋ ਦੁੱਧ ਇਸ ਥੱਲੇ ਤਿਆਰ ਆ।
ਬਾਰਾਂ ਕਿਲੋ ਦੁੱਧ,
ਇਹ ਅੱਜ ਪੰਜਵੇਂ ਛੇਵੇਂ ਦਿਨ ਦੀ ਸੂਈ ਹੋਈ ਆ, ਮਗਰ ਇਹਦੇ ਕੱਟੀ ਆ ਜੀ। ਕਈ ਵੀਰਾਂ ਨੂੰ ਇਹ ਬੜਾ ਹੁੰਦਾ ਕਿ ਕੱਟਾ ਕੇ ਕੱਟੀ ਆ, ਇਹਦੇ ਮਗਰ ਕੱਟੀ ਆ ਜੀ ਤੇ ਬਾਰਾਂ ਕਿਲੋ ਮੌਕੇ ਦੇ ਉੱਪਰ ਤਿਆਰ ਆ।
ਕਿਆ ਬਾਤ ਆ। ਹਾਂ, ਕੱਟੀ ਕੱਟੀ ਦਾ ਵਾਧਾ ਹੁੰਦਾ ਵੀਰੇ, ਬਾਰਾਂ ਕਿਲੋ।
ਹਾਂਜੀ, ਬਾਰਾਂ ਕਿਲੋ ਤਿਆਰ ਆ। ਫਿਰ ਚੋਣ ਇਹਦੀ ਬਹੁਤ ਹੀ ਵਧੀਆ ਮੋਟੀ ਆ। ਇਹ ਤੁਹਾਨੂੰ ਇਹਦੀ ਆਪਾਂ ਚਵਾਈ ਕਰਕੇ ਵੀ ਥੋੜੀ ਜਿਹੀ ਦੱਸਾਂਗੇ।
ਠੀਕ ਆ, ਠੀਕ ਆ।
ਥਣ ਫਲੋਕ ਦੀ ਬਹੁਤ ਚੰਗੀ ਆ, ਵੱਡੀ ਮਹੀਂ ਆ ਜੀ।
ਦੁੱਧ ਬਾਰਾਂ, ਪੰਜਾਂ ਚਾਰਾਂ ਦਿਨਾਂ ਦੀ ਸੂਈ ਥੱਲੇ।
ਦੁੱਧ ਇਸ ਟਾਈਮ ਬਾਰਾਂ ਕਿਲੋ, ਭਾਵੇਂ ਕੋਈ ਬੋਲਾ ਸਮਝ ਲੈ ਤੇ ਭਾਵੇਂ ਕੋਈ ਦੁੱਧ ਸਮਝ ਲੈ ਵੀਰ ਜੀ।
ਨਹੀਂ ਠੀਕ ਆ, ਮਗਰ ਵੀ ਆ ਗਈ ਕੱਟੀ, ਕਿਆ ਬਾਤਾਂ।
ਮਗਰ ਕੱਟੀ ਆ ਗਈ ਆ ਜੀ।
ਢਾਂਚੇ ਵੱਡੇ ਦੀ ਆ ਗਈ।
ਵੱਡੇ ਢਾਂਚੇ ਦੀ। ਹਾਂਜੀ ਵੀਰ ਜੀ, ਦੋਨੇ ਝੋਟੀਆਂ ਵੱਡੀਆਂ ਨੇ, ਵੱਡੇ ਢਾਂਚੇ 'ਚ ਨੇ।
ਹਾਂ, ਇਹਦਾ ਰੇਟ ਸ਼ਾਹ ਜੀ?
ਰੇਟ ਵੀਰ ਜੀ ਇਹਦਾ ਆਪਾਂ ਅੱਸੀ ਹਜ਼ਾਰ ਕਰਾਂਗੇ, ਪਰ ਇਹ ਦਵਾਂਗੇ ਪਝੱਤਰ ਹਜ਼ਾਰ ਦੀ।
ਠੀਕ ਹੈ,
ਇਸ ਟਾਈਮ ਜਿਹੜਾ ਮਰਜ਼ੀ ਵੀਰ ਆਪਣੇ ਘਰੋਂ ਕੰਡਾ ਲਿਆ ਕੇ ਚੋ ਕੇ ਬਾਰਾਂ ਕਿਲੋ ਦੁੱਧ ਮਿਣ ਕੇ ਖੜੇ ਲੈ ਆ ਬਾਰਾਂ ਕਿਲੋ ਦੁੱਧ।
ਕੰਡਾ ਆਪਦਾ ਲੈ ਆਵੇ ਤੇ ਦੁੱਧ ਬਾਰਾਂ ਕਿਲੋ ਮਿਣ ਕੇ, ਇਹ ਨਹੀਂ ਵੀ ਜੀਭ ਵਾਲਾ ਨਹੀਂ ਵੀ, ਹਾਂ ਵੀ ਜਿਹੜਾ ਇਹ ਭਾਂਡੇ 'ਚ ਪਾਊਗੀ।
ਹਾਂ ਜੀ, ਕੰਡੇ ਤੇ ਰੱਖਣ ਵਾਲਾ ਬਾਰਾਂ ਕਿਲੋ ਇਸ ਟਾਈਮ ਇਸ ਟਾਈਮ ਦੁੱਧ ਹੋਣਾ ਇਹਦੇ ਥੱਲੇ।
ਕਿਆ ਬਾਤ ਆ, ਬਹੁਤ ਚੰਗਾ ਦੁੱਧ ਹਨਾ,
ਹਾਂਜੀ ਹਾਂਜੀ ਵੀਰ ਜੀ, ਇਹਦੀ ਇਹਦੇ ਤੋਂ ਜਿਹੜੀ ਆ ਪੰਦਰਾਂ ਕਿਲੋ ਦੀ ਆਸ ਆ, ਹਜੇ ਮਹੀਨੇ ਮੈਲਾ ਮਾਰਨਾ ਵਾ।
ਤੇ ਪੰਦਰਾਂ ਕਿਲੋ ਦੁੱਧ ਤੇ ਪਝੱਤਰ ਹਜ਼ਾਰ 'ਚ ਹੀ।
ਪਝੱਤਰ ਹਜ਼ਾਰ ਦੀ ਰੇਟ ਵੀਰ ਜੀ ਸਾਰਿਆਂ ਦੇ ਨਿੱਕੇ ਨਿੱਕੇ ਹੀ ਨੇ, ਕੋਈ ਲੱਖ ਨਹੀਂ, ਕੋਈ ਸਵਾ ਲੱਖ ਨਹੀਂ।
ਕਿਆ ਬਾਤ ਹੈ, ਵੀ ਝੋਟੀ ਆ ਵੀ ਐ ਨਹੀਂ ਹੈਗਾ ਹਨਾ,
ਹਾਂਜੀ, ਸਿੰਘ ਦੀ ਚੰਗੀ ਆ, ਥਣ ਚੰਗਾ, ਚਵਾਈ ਦੀ ਵਾ ਏਡੀ ਏਡੀ ਮੋਟੀ ਧਾਰ ਹੈ ਜੀ, ਜਿੱਡਾ ਮੋਟਾ ਥਣ ਹੈ ਗੂਠੇ ਗੂਠੇ ਜਿੰਨੀ ਧਾਰ ਆਉਂਦੀ ਹੈ ਜੀ, ਰੂੰ ਵਰਗੀ ਪੋਲੀ ਧਾਰ ਹੈ ਜੀ।
ਰੂੰ ਵਰਗੀ ਪੋਲੀ। ਕਿਆ ਬਾਤ ਆ। ਤੇ ਆ ਆ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਵੇਖੋ ਜੀ, ਦੂਜਾ ਸੂਆ ਜੇ ਝੋਟੀ ਦਾ, ਇਹ ਵੀ ਵੀਰ ਜੀ ਸੂਈ ਆ, ਇਹ ਵੀ ਸੂਈ ਅੱਜ ਤੋਂ ਪੰਜਾਂ ਦਿਨਾਂ ਦੀ ਸੂਈ ਆ ਜੀ।
ਠੀਕ ਆ, ਇਹ ਵੀ ਸੂਈ, ਨਿੱਕਾ ਨਿੱਕਾ ਸਿੰਗ,
ਨਿੱਕਾ ਸਿੰਗ ਵੇਖੋ, ਸਿੰਗ ਦੀ ਕੁਆਲਿਟੀ ਵੇਖੋ ਬਿਲਕੁਲ ਵੀਰ ਜੀ, ਨਿੱਕੇ ਸਿੰਗ ਦੀ ਆ।
ਮੇਰੇ ਹਿਸਾਬ ਨਾਲ ਉਂਗਲ ਨਹੀਂ ਲੰਘਣੀ ਸਿੰਗ ਬਾਈ ਦੀ।
ਇਹਦੇ ਥੱਲੇ ਨੌ ਕਿਲੋ ਬੋਲਾ ਲਾ ਲਓ, ਤਿਆਰ ਜੇ ਇਸ ਟਾਈਮ,
ਠੀਕ ਆ, ਥਣਾ ਥੁਣਾ ਲਗੋ ਓਕੇ।
ਬਿਲਕੁਲ ਓਕੇ ਵੀਰ ਜੀ।
ਠੀਕ ਆ ਵੀਰੇ, ਇਹਦੇ ਕੋਲੇ ਨੌ ਦੁੱਧ ਤਿਆਰ ਆ।
ਨੌ ਕਿਲੋ ਵੀਰ ਜੀ ਤਿਆਰ ਆ ਮੌਕੇ ਤੇ।
ਸੂਆ ਸੂਆ ਇਹ ਕਿਹੜਾ?
ਸੂਆ ਦੂਸਰਾ ਵੀਰ ਜੀ ਇਹਦਾ, ਦੂਜਾ ਸੂਆ, ਹਜੇ ਝੋਟੀ ਭਲਾ ਜਿਹਾ ਵੇਖੋ, ਥੋੜੀ ਥੋੜੀ ਥਣਾ ਨੂੰ ਵੀ ਭਲਾ, ਅੱਗੇ ਵੀ ਥੋੜੀਆਂ ਥੋੜੀਆਂ ਭਲਾ ਨੇ ਬਾਕੀ ਚੋ।
ਕਿਆ ਬਾਤ, ਹਾਂ ਕੱਟੀ ਬਹੁਤ ਚੰਗੀ ਆ ਵੀਰ ਜੀ। ਇਹ ਝੋਟੀ ਆਪਣੀ ਦੂਜਾ ਸੂਆ ਤੇ ਨੌ ਕਿਲੋ ਦੁੱਧ ਆ ਹਨਾ, ਤੇ ਥੋੜੀ ਭਲਾ ਭੁਲਾ ਚ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਬਿਲਕੁਲ, ਹਾਂਜੀ ਭਲਾ ਭਲਾ ਜੀ ਵੀਰ ਜੀ, ਮਗਰ ਕੱਟੀ ਜੇ ਹਜੇ ਮਗਰ।
ਇਹਦੇ ਵੀ ਮਗਰ ਕੱਟੀ ਤੇ ਇਹਦੇ ਮਗਰ ਵੀ ਕੱਟੀ।
ਹਾਂਜੀ ਹਾਂਜੀ, ਦੋਨਾਂ ਮਗਰ ਕੱਟੀ ਆ।
ਕਿਆ ਬਾਤ ਆ। ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਵੀਰ ਜੀ ਦੇਖੋ, ਆਪਾਂ ਪਝੱਤਰ ਮੰਗਾਂਗੇ ਤਾਂ ਵੀ ਵਿਕ ਜਾਣੀ ਆ ਤੇ ਸੱਤਰ ਦੀ ਵੀ ਵਿਕ ਜਾਣੀ ਆ, ਪਰ ਆਪਾਂ ਬਿਲਕੁਲ ਜਾਇਜ਼ ਰੇਟ ਤੇ ਨਿੱਕੇ ਨਿੱਕੇ ਰੇਟ ਪਾਉਣੇ ਆ।
ਠੀਕ ਆ,
ਪੈਂਹਠ ਹਜ਼ਾਰ ਦੀ ਝੋਟੀ ਆਪਾਂ ਦੇ ਦੇਣੀ ਆ ਜੀ।
ਲੁੱਟ ਲਓ ਮੇਲਾ ਹੈ ਤੇ ਕਰ ਦਿਓ ਬਾਈ ਨੂੰ ਵਿਹਲਾ।
ਬਿਲਕੁਲ ਜੀ, ਲੁੱਟਣ ਵਾਲਾ ਇਦਾਂ ਦੀ ਕੋਈ ਦੇਗਾ ਨਹੀਂ ਵੀਰ ਜੀ।
ਨਹੀਂ ਠੀਕ ਆ ਜੱਟਾ, ਕੋਈ ਸ਼ੱਕ ਨਹੀਂ।
ਹਾਂਜੀ, ਜਿੰਨਾ ਮਰਜ਼ੀ ਪੂਰਾ ਵੇਖੋ ਮਾਲਵਾ ਮਾਝਾ ਫਿਰ ਲੋ, ਮਿਲੇਗੀ ਨਹੀਂ ਸਿੰਘ ਨਿਗਾ ਨਿਗਾ ਮਿਲੇਗੀ ਨਹੀਂ ਝੋਟੀ ਇੰਨੇ ਦੀ ਵੀਰ ਜੀ।
ਪੈਂਹਠ ਹਜ਼ਾਰ ਦੀ, ਰਿੰਗ ਸਿੰਗ ਉਂਗਲ ਵੀ ਨਹੀਂ ਲੰਘਦੀ। ਵੇਖੋ ਸੱਜਣੋ, ਦੋਨੇ
ਇੰਨੇ ਦੀ ਵੀਰ ਜੀ ਤੋਕੜ ਫਿਰ ਵਿਕ ਜਾਂਦੀ ਆ।
ਦੋਨੇ ਸਿੰਗ ਮੈਂ ਤੁਹਾਨੂੰ ਤਾਂ ਵਿਖਾਏ ਪੈਂਹਠ ਹਜ਼ਾਰ ਚ
ਦੇਖੋ ਜੀ, ਲੋਕੀ ਲੋਕੀ ਕਹਿੰਦੇ ਆ ਕਿ ਸਿੰਗ ਚੋਂ ਉਂਗਲ ਨਹੀਂ ਲੰਘਦੀ, ਉਹ ਚੀਜ਼ ਆ ਇਹ।
ਆਹ ਸਿੰਗ।
ਇਹ ਆਹ ਵੇਖੋ, ਇਹਦੇ ਚੋਂ ਨਹੀਂ ਉਂਗਲ ਲੰਘਣੀ, ਇਹਦੇ ਚੋਂ ਉਂਗਲ ਨਹੀਂ ਲੰਘਣੀ।
ਵਾਕਿਆ ਹੀ ਬਾਈ, ਇਹਦੇ ਮੈਂ ਪਹਿਲਾਂ ਦੱਸਤਾ ਤੈਨੂੰ ਵੀ ਇਹਦੇ ਚੋਂ ਨਹੀਂ ਉਂਗਲ ਲੰਘਦੀ।
ਤੇ ਇਹ ਤੋਕੜਾਂ ਦਾ ਭਾਅ ਆ ਵੀਰ ਜੀ, ਇੰਨੇ ਦੀ ਤੋਕੜ ਵਿਕਣੀ ਹੈ ਪੈਂਹਠ ਹਜ਼ਾਰ ਦੀ ਝੋਟੀ।
ਪੈਂਹਠ ਹਜ਼ਾਰ
ਇਹ ਕੋਈ ਚੋਗੇ ਨਾ ਫਿਰ ਮੈਨੂੰ ਭਾਵੇਂ ਪੈਂਹਠ ਹਜ਼ਾਰ ਦੀ ਦੇ ਦੇ, ਮੇਰੇ ਕੋਲ ਫਿਰ ਕੋਈ ਮੈਂ ਸੱਜਣ ਲਏਗਾ ਤੇ।
ਅੱਜ ਸੱਜਰ ਦੇ ਦੇਣੀ। ਨਹੀਂ ਠੀਕ ਆ ਜੱਟਾ, ਕਰਤੀ ਕਮਾਲ ਅੱਜ ਤਾਂ।
ਹਾਂ, ਇਹ ਫਿਰ ਤੋਕੜ ਮੈਂ ਪੈਂਹਠ ਹਜ਼ਾਰ ਦੀ ਮੈਨੂੰ ਦੇ ਦੇ, ਤਾਜੀ ਸੂਈ,
ਨਹੀਂ ਓਕੇ ਆ, ਮਗਰ ਵੀ ਕੱਟੀ।
ਵੀਡੀਓ ਵਧੀਆ ਬਣਾ, ਮਾੜੇ ਬੰਦੇ ਦੀ ਵੀਡੀਓ ਬਣਾਉਣੇ ਆਪਾਂ ਜਾਂਦੇ।
ਮਗਰ ਵੀ ਕੱਟੀ ਜਾ
ਨਹੀਂ ਠੀਕ ਆ ਜੱਟਾ, ਵਾਕਿਆ ਯਾਰ ਰੇਟ
ਦੇਖੋ ਵੀਰ ਜੀ ਝੋਟੀ ਤੁਸੀਂ
ਫੁੱਲ ਭਾਜੀ, ਰੰਗ ਕਾਲਾ ਵੇਖੋ,
ਕੀ ਆ?
ਪੈਰ ਤੇ ਤੋਕੜ ਲਈ ਛੱਡਣੀ ਆ।
ਹਾਂ ਸਾਰੀਆਂ ਨਾਲੋਂ ਕਾਲੀ ਝੋਟੀ, ਮਾਲਵੇ ਦੀ ਝੋਟੀ ਆ।
ਵਾਕਿਆ ਹੀ ਕੋਈ ਸ਼ੱਕ ਨਹੀਂ। ਤੇ ਨੌ ਕਿਲੋ ਬੋਲਾ।
ਨੌ ਕਿਲੋ ਬੋਲਾ ਜੇ ਇਸ ਟਾਈਮ ਮੌਕੇ ਤੇ,
ਸਿੰਘ ਜੋ ਕੋਈ ਰੁਪਈਆ ਨੰਗਾ ਜੇ ਝੋਟੀ ਫੜੀ।
ਹਾਂ ਨਹੀਂ ਉਂਗਲ ਨਹੀਂ ਲੰਘਦੀ, ਰੁਪਈਆ ਕਿੱਥੋਂ ਲੰਘ, ਬੜਾ ਕੋਕਾ ਸਿੰਗ ਆ।
ਉਂਗਲ ਨਹੀਂ ਵੀਰ ਜੀ ਨੰਗੇਗੀ।
ਤੇ ਆ
ਵੇਖੋ ਜੀ, ਸੂਣ ਵਾਲੀ ਜੇ ਤੀਜਾ ਸੂਆ ਇਹਦਾ ਮਹੀਂ ਦਾ ਵੀਰ ਜੀ, ਤੀਜਾ ਸੂਆ ਤੇ ਬਾਰਾਂ ਕਿਲੋ ਮਹੀਂ ਦਾ ਕੋਈ ਆਪਣਾ ਸਟਾਮ ਲੈ ਕੇ ਆ ਜੇ, ਮੇਰੇ ਕੋਲ ਲਿਖਾ ਕੇ ਲੈ ਜੇ।
ਠੀਕ ਆ। ਹਾਂਜੀ,
ਬਾਰਾਂ ਕਿਲੋ ਮਹੀਂ ਸੁੰਦਾ ਦੁੱਧ ਕੱਢੇਗੀ।
ਬਾਰਾਂ ਕਿਲੋ ਦਾ ਐ ਨੂੰ ਹੀ ਕੱਢ ਪੁੱਤ, ਐ ਨੂੰ ਹੀ।
ਵੇਖੋ ਥਣ ਵੇਖੋ, ਚੱਡਾ ਵੇਖੋ ਇਹਦੇ ਥੱਲੇ, ਸਿੰਗ ਚੰਗਾ, ਵੱਡੀ ਮਹੀਂ ਹੈ ਜੀ, ਚੁਆਈ ਵਾਲਾ ਥਣ ਤੇ ਮੁੱਲ ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਤੋਕੜਾਂ ਦੇ ਭਾਅ ਦੇਣੀਆਂ ਨੇ, ਬਿਲਕੁਲ ਜਾਇਜ਼ ਮੁੱਲ ਵੀਰ ਜੀ।
ਲੇਵਾ ਭਾਂਡਾ ਬੜਾ ਵੱਡੀ, ਚਵਾਈ ਵਾਲਾ ਥਣ, ਐ ਘੁਮਾ ਪੁੱਤ। ਨਹੀਂ ਵਾਕ। ਅੱਛਾ ਵੀ ਕਰਨ ਯਾਦ ਆਪਾਂ ਪਹਿਲੀ ਵਾਰੀ ਮਿਲੇ ਹਨਾ।
ਖੱਟਣਾ ਖਟਾਉਣਾ ਕੱਖ ਨਹੀਂ ਹੈਗਾ ਵੀਰ ਜੀ। ਆਪਾਂ ਤੁਹਾਡੇ ਕੋਲ ਪਹਿਲਾਂ ਵੀਡੀਓ ਆਪਾਂ ਸੰਦੀਪ ਡੇਅਰੀ ਫਾਰਮ ਤੇ ਪਈਆਂ ਹੋਈਆਂ ਨੇ, ਤੁਹਾਡੇ ਨਾਲ ਵਾਹ ਪਹਿਲਾਂ ਪਹਿਲੀ ਵਾਰੀ ਪਿਆ ਆ ਤੇ ਬਿਲਕੁਲ ਹੀ ਜਾਇਜ਼ ਰੇਟ ਤੇ ਆਪਾਂ ਤੁਹਾਡੇ ਕੋਲ ਹਰ ਵਾਰੀ ਵੀਡੀਓ ਬਣਾਉਣੀ ਆ, ਰੇਟ ਜਾਇਜ਼ ਹੋਏਗਾ ਜੀ ਬਿਲਕੁਲ।
ਠੀਕ ਆ। ਨਹੀਂ ਠੀਕ ਆ, ਜਮਾਂ ਐ ਵੀ ਉੱਡਦੀਆਂ ਜਾਣ ਵਾਲੇ
ਵੇਖੋ ਜੀ, ਇਹਦਾ ਵੀਰ ਜੀ ਆਪਾਂ ਸੱਤਰ ਕਹੀਏ ਤਾਂ ਵੀ ਵਿਕ ਜਾਣੀ ਆ, ਪੈਂਹਠ ਕਹੀਏ ਤਾਂ ਵੀ ਵਿਕ ਜਾਣੀ ਆ, ਪਰ ਇਹ ਦੇਣੀ ਆਪਾਂ ਬਾਹਠ ਹਜ਼ਾਰ ਦੀ ਆ।
ਵਾਕਈ ਕੋਈ। ਹਾਂ, ਕਿਆ ਬਾਤ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਝੋ ਦੇਣੀ ਆ ਵੀਰ ਜੀ। ਤੀਜਾ ਸੂਆ, ਸਿੰਗ ਦੀ ਕੁਆਲਿਟੀ ਚੰਗੀ, ਥਣ ਚੱਡਾ ਚੰਗਾ।
ਨਹੀਂ ਠੀਕ ਆ ਬਾਈ, ਜਾਣਗੀਆਂ ਉੱਡਦੀਆਂ ਹੀ।
ਆਪਣਾ ਸਟਾਮ ਲੈ ਕੇ ਆਏ ਮੇਰੇ ਕੋਲ, ਸਰਕਾਰੀ ਸਟਾਮ ਤੇ ਲਿਖਾ ਜੇ, ਬਾਰਾਂ ਕਿਲੋ ਮਹੀਂ ਦੁੱਧ ਦੇਗੀ।
ਕਿਆ ਬਾਤ ਆ।
ਹਾਂਜੀ, ਦਿਨ ਵੀਰ ਜੀ ਨੇ ਇੰਨੇ ਕੋਈ ਕੋਈ ਹਫਤੇ ਅੰਦਰ ਹੀ ਲਊਗੀ ਉਦਾਂ, ਹਫਤਾ ਮੰਨ ਕੇ ਚਲੋ।
ਤੇ ਦਿਨ ਲੈ ਜੂ ਹਜੇ ਹਫਤਾ ਹਨਾ, ਇੱਕ ਹਫਤਾ ਲੈ ਜੂ ਆ, ਹਫਤੇ ਦੇ ਅੰਦਰ ਅੰਦਰ ਸੂਪੂ।
ਹਾਂਜੀ ਹਾਂਜੀ ਹਾਂਜੀ, ਆਮ ਵੇਖੋ ਪੰਡ ਪਾਈ ਆ ਥੱਲੇ।
ਥਣਾ ਥੁਣਾ ਲੋ ਭਾਰ ਲੋਕ ਕੇ ਜਮਾ। ਕਿਆ ਬਾਤ ਆ, ਬਹੁਤ ਚੰਗੀ ਆ।
ਹਾਂਜੀ,
ਲੇਵਾ ਤਾਂ ਭਰਨਾ ਹੀ ਸ਼ੁਰੂ ਹੁਣ ਕੀਤਾ।
ਭਰਨਾ ਹੁਣ ਸ਼ੁਰੂ ਕੀਤਾ ਵੀਰ ਜੀ, ਫਿਰ ਮੋਟੀ ਧਾਰ ਆ ਜੀ, ਬਾਹਠ ਹਜ਼ਾਰ ਦੀ ਹੈ ਜੀ।
ਕਿਆ ਬਾਤ ਆ ਨਾ। ਤੇ ਬਾਹਠ ਹਜ਼ਾਰ ਦੀ, ਕਿਆ ਬਾਤਾਂ। ਤੇ ਆਹ ਕੱਟੀ ਫਿਰ।
ਹਾਂਜੀ, ਇਹ ਵੇਖੋ ਜੀ, ਪਹਿਲਾ ਸੂਆ ਝੋਟੀ ਦਾ,
ਠੀਕ ਆ।
ਝੋਟੀ ਦਾ ਪਹਿਲਾ ਸੂਆ ਤੇ ਵੇਖੋ ਥਣਾਂ ਦੀ ਕੁਆਲਿਟੀ ਵਿਖਾ ਦਿਓ ਵੀਰ ਜੀ।
ਹਾਂਜੀ, ਗੱਬਣ,
ਗੱਪਣ ਝੋਟੀ ਆ, ਵੇਖੋ ਦਿਨ ਦਸ ਲੈਂਦੀ ਆ, ਥਣ ਵੇਖੋ,
ਕੁਆਲਿਟੀ ਬੜੀ ਲੁੱਲ। ਕਿਆ ਬਾਤ, ਦੂਜੇ ਸੂਏ ਵਾਲਾ ਐ ਨੂੰ ਲੈ ਜਾ ਪੁੱਤ ਭਾਵਾਂ।
ਦੂਜੇ ਸੂਏ ਵਾਲਾ ਥਣ ਆ, ਦੂਜੇ ਸੂਏ ਪਤਲੀ ਚਮੜੀ ਦੀ ਝੋਟੀ ਆ ਤੇ ਦਿਨ ਵੀਰ ਜੀ ਦਸ ਲੈਂਦੀ ਆ, ਦਸ ਲੈਂਦੀ ਆ ਦਿਨ ਤੇ ਇਹ ਵੀ ਤੋਕੜਾਂ ਦੇ ਭਾਅ ਹੀ ਵੀਰ ਜੀ।
ਵੇਖੋ ਸੱਜਣੋ, ਪਤਲੀ ਚਮੜੀ ਦੀ ਤੇ ਪਰ ਸਾਂਭੀ ਘੱਟ ਆ, ਤੇ ਕੱਟੀ ਚ ਕੁਆਲਿਟੀ ਬੜੀ ਚੰਗੀ ਸੀ। ਠੀਕ ਆ।
ਵੇਖੋ ਪਹਿਲਣ ਝੋਟੀ ਕੋਈ
ਨਹੀਂ ਠੀਕ
ਸਾਢੇ ਰਵਾ ਦੀ,
ਦੇਗਾ ਨਹੀਂ, ਜਿੰਨੇ ਦੇ ਆਪਾਂ ਰੇਟ ਇਹਦਾ ਦੱਸਣਾ ਵਾ ਉਹਦੇ ਤੋਂ ਵੱਧ ਖਰਚਾ ਇਹਨੂੰ ਪਾਲਣ ਤੇ ਆ ਗਿਆ ਹੋਇਆ
ਸਾਢੇ ਰਵਾ ਦੀ।
ਆ ਗਿਆ ਹੋਊਗਾ ਹਨਾ।
ਇਹਦਾ ਵੀਰ ਜੀ। ਆਪਾਂ ਪੈਂਹਠ ਕਹੀਏ ਤਾਂ ਵੀ ਵਿਕ ਜਾਣੀ ਸਾਡੀ ਤੇ ਸੱਠ ਕਹੀਏ ਤਾਂ ਵੀ ਵਿਕ ਜਾਣੀ ਆ।
ਹਾਂ, ਨਹੀਂ ਠੀਕ ਆ।
ਇਹਦੇ ਵਿੱਚੋਂ ਆਪਾਂ ਦੋ ਹਜ਼ਾਰ ਸੱਠ ਚੋਂ ਛੱਡ ਦੇਣਾ ਵਾ।
ਅਠਵੰਜਾ ਹਜ਼ਾਰ ਦੀ,
ਅਠਵੰਜਾ ਹਜ਼ਾਰ ਦੀ ਝੋਟੀ। ਵੇਖੋ ਥਣ ਦੀ ਕੁਆਲਿਟੀ ਵੇਖੋ, ਵੇਖੋ ਐਦਾਂ ਦਾ ਭਾਜੀ ਪਹਿਲਾਂ ਨੇ ਕੱਟੀ ਨੇ ਹਜੇ ਦਿਨ ਦਸ ਲੈਂਦੀ ਆ ਤੇ ਬਣ ਬਣ ਸ਼ਦੈਣ ਹੋ ਜੂਗੀ, ਦੁੱਧ ਵੀ ਦਸ ਕਿਲੋ ਦਊਗੀ।
ਕਿਆ ਬਾਤ ਆ ਹਨਾ, ਬੜੀ ਸੋਹਣੀ। ਤੇ ਬਾਈ ਦਸ ਕਿਲੋ ਦੁੱਧ ਵੀ ਦੇਈ ਜਾਊ।
ਚੰਗੇ ਚੰਗੀ ਝੋਟੀ ਦੀ ਦੋ ਘੱਟ ਸੱਠ ਦੀ ਵੀਰ ਜੀ, ਦੋ ਘੱਟ ਸੱਠ ਦੀ।
ਹਾਂ, ਦੋ ਘੱਟ ਸੱਠ ਦੀ, ਕਿਆ ਬਾਤ ਆ ਹਨਾ।
ਹਾਂਜੀ
ਨਹੀਂ ਠੀਕ ਆ ਫਿਰ ਯਾਰ, ਕਰਤੀ ਕਮਾਲ।
ਬਿਲਕੁਲ ਭਾਜੀ, ਆਪਾਂ ਦੇ ਵੇਖੋ ਮੁੱਲ ਬਿਲਕੁਲ ਜਾਇਜ਼ ਆ, ਤੋਕੜਾਂ ਦਾ ਭਾਅ ਆਪਾਂ ਰੱਖਿਆ ਹੋਇਆ ਆ ਤੇ ਉਦਾਂ ਵੀਰ ਜੀ ਆਪਾਂ ਦਾ ਕਾਰੀਗਰਾਂ ਨੂੰ ਮਾਲ ਦਿੰਨੇ ਆ ਤੇ ਝੱਟ ਹੀ ਵਿਕ ਜਾਂਦਾ ਵਾ।
ਹਾਂ, ਨਹੀਂ ਕੋਈ ਸ਼ੱਕ ਨਹੀਂ ਹਨਾ। ਠੀਕ ਆ।
ਤੇ ਅਸੀਂ ਅੱਜ ਸਿਰਫ ਇੱਕ ਵੀਡੀਓ ਬਣਾਈ, ਵੀਰ ਹੋਣਾ ਨੇ ਸਾਨੂੰ ਕਿਹਾ ਸੀ ਕਿ ਸੰਧੂ, ਹਾਂਜੀ ਜਿੰਦਰ ਵੀਰ ਨੇ ਸਾਨੂੰ ਕਿਹਾ ਸੀ ਕਿ ਸੰਧੂ ਵਾਲਿਆਂ ਦੇ ਕੋਲੋਂ ਵੀਡੀਓ ਬਣਾਉਣੀ ਆ।
ਨਹੀਂ ਠੀਕ ਆ। ਹਾਂ, ਹਰਜਿੰਦਰ ਨੇ।
ਇਹ ਵੀਰ ਜੀ ਜਿਹਨੂੰ ਮਾਝੇ ਵਾਲੇ ਚੁੱਕਦੇ ਨੇ ਨਾ, ਤੇ ਉਹ ਉਹ ਵੀਰ ਜੀ ਸਟਾਰ ਆ।
ਠੀਕ ਆ। ਹਾਂ, ਸਟਾਰ ਹੀ ਆ ਹਨਾ, ਵਾਕਈ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ ਹਾਂਜੀ, ਹੋਰ ਇੱਥੇ ਬੜੇ ਵੀਡੀਓ ਬਣਾਉਂਦੇ ਨੇ ਤੇ ਜਿਹੜਾ ਮਾਝੇ ਚੋਂ ਸਟਾਰਟ ਹੋਇਆ ਉਹ ਉੱਪਰ ਚੜ ਗਿਆ ਆ।
ਵਾਕਿਆ ਗੱਲ ਪਿਆਰ ਦੀ ਆ, ਪਿਆਰ ਦੀ ਗੱਲ ਆ।
ਤੇ ਇਹ ਹੁਣ ਆਪਾਂ ਤੁਹਾਨੂੰ ਮਾਝੇ ਚ ਵਾੜੇ ਆ ਤੁਸੀਂ ਤੇ ਤੁਹਾਡੀਆਂ ਜਿਹੜੀਆਂ ਜੈ ਜੈਕਾਰ
ਸਹੀ ਗੱਲ ਆ,
ਆਪਾਂ ਹੀ ਵੀਰ ਚਾੜੇ ਦਾ ਆਪਾਂ ਹੀ ਲਾਉਣਾ ਵਾ,
ਕਰਾ ਸਕਦੇ ਆ। ਹਾਂਜੀ, ਤੇ
ਵਾਕਿਆ ਹੀ।
ਆਪਾਂ ਹੀ ਚਾੜ ਤਾਂ ਆਪਾਂ ਹੀ ਲਾਉਣਾ ਹੁਣ।
ਨਹੀਂ ਸਹੀ ਗੱਲ ਆ।
ਤੇ ਵੀਰ ਜੀ ਇਹਦੀ ਤੁਹਾਨੂੰ ਆਪਾਂ ਬੱਚਾ ਲਾ ਕੇ ਵਿਖਾ ਲਾਂਗੇ।
ਉਹ ਚਮਚੇ ਜਿਹੜੇ ਚਮਚੇ, ਇਹ ਚਮਚੇ ਖਰਾਬ ਕਰਦੇ ਨੇ,
ਆਪਾਂ ਆਪਾਂ ਵੇਖੋ ਤੁਹਾਨੂੰ ਬੱਚਾ ਲਾ ਕੇ
ਹਾਂ,
ਚਮਚੇ ਦੇ ਭਾਂਡੇ ਖਾਲੀ ਕਰ ਦਿੰਦੇ ਨੇ।
ਵਿਖਾ ਲਾਂਗੇ। ਪੁੱਤ ਇਹਦਾ ਬੱਚਾ ਲਿਆਓ, ਬੱਚਾ ਲਾ ਕੇ ਵਿਖਾ ਲਾਂਗੇ।
ਵਾਕਿਆ ਹੀ ਸਹੀ ਗੱਲ ਆ।
ਏਡੀ ਏਡੀ ਮੋਟੀ ਧਾਰ ਆ ਵੀਰ ਜੀ।
ਨਹੀਂ ਠੀਕ ਆ।
ਹਾਂਜੀ,
ਬਹੁਤ
ਸਾਡੇ ਕੋਲ ਖੜ ਖੜ ਕੇ ਉਹ ਵੀਡੀਓ 'ਚ ਪੈਂਦੀਆਂ ਗਾੜੀ ਮਈਆਂ, ਇਹੋ ਹਰਿਆਣੇ ਦੀ ਬਣ ਜਾਂਦੇ, ਇਹੋ ਮਾਲਵੇ ਦੇ ਬਣ ਜਾਂਦੀਆਂ ਨੇ।
ਹਾਂ
ਬਿਲਕੁਲ ਵੀਰ ਜੀ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ।
ਵਾਕਿਆ ਨਹੀਂ ਫਾਇਦਾ ਵੀਰੇ, ਕੰਮ ਸਾਫ਼ ਕਰਾਂਗੇ ਤਾਂ ਮਹਾਰਾਜ ਵੀ ਸਾਥ ਦੇਊ।
ਸਾਫ ਸੁਥਰਾ ਕੰਮ ਕਰੋ। ਹਾਂਜੀ, ਤੇ ਮਾਲ ਵਿਕਦਾ ਵੁਕਦਾ ਹੀ ਰਹਿੰਦਾ ਜੇ, ਤੇ ਮਈਆਂ ਨੇ ਆਉਂਦੀਆਂ ਜਾਂਦੀਆਂ
ਹਾਂ ਵਾਕਿਆ ਹੀ।
ਹੁਣ ਵੀਰ ਜੀ ਆਹ ਝੋਟੀ ਵੇਖੋ, ਬਿਲਕੁਲ ਜੈਡ ਬਲੈਕ ਆ।
ਰਹਿਣੀਆਂ। ਤੇ ਵੇਖੋ ਵੀਰ ਜੀ,
ਮੈਂ ਨਾ ਯਾਰ ਬੜੀ
ਇਹ
ਇਹਨੇ ਦੇਣੀ ਨਹੀਂ ਹੈਗੀ।
ਕੱਟੀ ਚੰਗੀ, ਉਹਨੇ ਕਹਿਣਾ ਪਚਾਨਵੇਂ
ਵੀਰ ਜੀ ਇੱਥੋਂ ਮੰਨ ਲਓ ਇਹਦੇ ਕੋਲ ਹੋਰ ਕੋ ਲੈ ਗਿਆ ਨਾ, ਇਹਦੀ ਵੀਡੀਓ 'ਚ ਪੈ ਗਈ ਨਾ ਜਿਹੜੀ, ਇਹ ਹਰਿਆਣਿਓਂ ਆਈ ਰਾਤੀ,
ਵੇਖੋ ਜੀ ਵੀਰ ਜੀ,
ਪਚਾਨਵੇਂ ਦੀ
ਹਰਿਆਣਿਓਂ ਆਈ ਰਾਤੀ ਵੀਰ ਜੀ।
ਆ ਝੋਟੀ ਚੰਗੀ ਆ, ਦੁੱਧ ਦੁੱਧ ਚੌਦਾਂ ਕਿਲੋ ਕਰੇਗੀ।
ਮੁੱਲ ਇੱਕ ਵੀਹ ਦੇ ਪਚਾਨਵੇਂ ਦੀ ਦਾਂਗੇ।
ਆਹ ਵੇਖੋ, ਆ ਕੱਟੀ ਨਾ ਵੇਖੋ
ਛੱਡਤਾ ਬੱਚਾ ਸੱਜਣੋ, ਕੱਟੀ ਲਾ ਕੇ ਕਹਿੰਦਾ ਵੀਰ ਧਾਰਾਂ ਵਿਖਾਈਏ ਵੱਡੀ ਮੈਂ। ਬਾਰਾਂ ਕਿਲੋ ਕਹਿੰਦਾ ਕੰਡਾ ਆਪਦਾ ਲੈ ਆਇਓ ਸੱਜਣੋ,
ਭਾਜੀ, ਆਪਣਾ ਕੰਡਾ ਲਿਆ ਕੇ ਕੋਈ ਚੋ ਕੇ ਲੈ, ਏਡੀ ਮੋਟੀ ਧਾਰ ਹੋਏਗੀ।
ਗੰਨੇ ਵਰਗੀ, ਤੇ ਮੁੱਲ ਪਝੱਤਰ ਹਜ਼ਾਰ ਦੀ।
ਹਾਂਜੀ, ਮੁੱਲ ਪਝੱਤਰ ਹਜ਼ਾਰ ਜੀ।
ਕਿਆ ਬਾਤਾਂ।
ਹਾਂਜੀ।